Hello friends, welcome to my YouTube channel. ਅੱਜ ਦੀ ਵੀਡੀਓ 'ਚ ਆਪਾਂ ਦੂਸਰਾ ਐਸੇ ਕਰਾਂਗੇ, ਮਿਠਤੁ ਨੀਵੀ ਨਾਨਕਾ ਗੁਣ ਚੰਗਿਆਈਆ ਤਤ। ਇਹ ਸਾਨੂੰ ਸਾਰੇ ਟਾਈਟਲ ਦਿੱਤੇ ਹੋਏ ਨੇ ਤੇ ਆਪਾਂ ਨੇ ਇਹਨੂੰ ਹੁਣ ਡਿਫਾਈਨ ਕਰਨਾ ਹੈ। ਪਹਿਲਾ ਹੈ ਜਾਣ ਪਛਾਣ। ਮਿਠਤੁ ਨੀਵੀ ਨਾਨਕਾ ਗੁਣ ਚੰਗਿਆਈਆ ਤਤ ਜਿਹੜੇ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰਨ ਕੀਤੀ ਹੋਈ ਹੈ ਤੇ ਇਹ ਰਚਨਾ ਆਸਾ ਦੀ ਵਾਰ ਵਿੱਚ ਦਰਜ ਕੀਤੀ ਹੋਈ ਹੈ, ਜਿਹੜੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਤੁਕ ਦਾ ਅਰਥ ਕੀ ਹੈ? ਇਸ ਤੋਂ ਭਾਵ ਹੈ ਕਿ ਮਿਠਾਸ, ਮਤਲਬ ਜਿਹੜੇ ਮਿੱਠਾ ਬੋਲਣ ਵਾਲੇ ਇਨਸਾਨ ਨੇ ਤੇ ਨਿਮਰਤਾ ਮਨੁੱਖ ਦੀਆਂ ਸਾਰੀਆਂ ਚੰਗਿਆਈਆਂ ਦਾ ਮੂਲ ਤੱਤ ਹੈ। ਜਿਹੜੇ ਮਿੱਠਾ ਬੋਲਣ ਵਾਲੇ ਵਿਅਕਤੀ ਨੇ ਤੇ ਨਿਮਰਤਾ ਵਾਲੇ ਮਨੁੱਖ ਸਾਰਿਆਂ ਸਾਰਿਆਂ ਤੋਂ ਚੰਗੇ ਨੇ। ਇਸ ਤੁਕ ਰਾਹੀਂ ਗੁਰੂ ਜੀ ਨੇ ਮਨੁੱਖ ਨੂੰ ਸਦਾਚਾਰਕ ਗੁਣ, ਖਾਸ ਤੌਰ 'ਤੇ ਆਪਣੇ ਬੋਲਾਂ ਵਿੱਚ ਮਿਠਾਸ ਲਿਆਉਣ ਤੇ ਨਿਮਰਤਾ ਸਹਿਤ ਜੀਵਨ ਗੁਜ਼ਾਰਨ ਦੀ ਸਿੱਖਿਆ ਦਿੱਤੀ ਹੈ। ਇਸ ਤੁਕ ਦੁਆਰਾ ਗੁਰੂ ਨਾਨਕ ਦੇਵ ਜੀ ਨੇ ਸਾਰਿਆਂ ਨੂੰ ਮਿੱਠਾ ਬੋਲਣ ਅਤੇ ਨਿਮਰਤਾ ਨਾਲ ਪੇਸ਼ ਆਉਣ ਜਾਂ ਨਿਮਰਤਾ ਨਾਲ ਬੋਲਣ ਦੀ ਸਿੱਖਿਆ ਦਿੱਤੀ ਗਈ ਹੈ। ਮਿੱਠੇ ਅਤੇ ਕੌੜੇ ਬੋਲਾਂ ਦਾ ਅਸਰ। ਹੁਣ ਜਿਹੜੇ ਮਿੱਠੇ ਬੋਲਣ ਵਾਲੇ ਵਿਅਕਤੀ ਨੇ ਅਤੇ ਕੌੜੇ ਬੋਲਣ ਵਾਲੇ ਵਿਅਕਤੀ ਨੇ, ਉਹਨਾਂ ਦਾ ਕੀ ਅਸਰ ਪੈਂਦਾ? ਮਿੱਠਾ ਬੋਲਣ ਵਾਲਾ ਹਰ ਥਾਂ ਸਫਲ ਹੁੰਦਾ ਹੈ। ਹੁਣ ਜਿਹੜਾ ਮਿੱਠਾ ਬੋਲਣ ਵਾਲਾ ਵਿਅਕਤੀ ਆ, ਉਹ ਜ਼ਿੰਦਗੀ ਵਿੱਚ ਸਫਲ ਹੁੰਦਾ ਜਾਂ ਹਰ ਥਾਂ 'ਤੇ ਸਫਲ ਹੁੰਦਾ ਹੈ, ਜਦਕਿ ਕੌੜਾ ਬੋਲਣ ਵਾਲੇ ਮਨੁੱਖ ਦੀ ਆਪਣੀ ਸੋਚ 'ਤੇ ਮਨ 'ਤੇ ਵੀ ਬੁਰਾ ਪ੍ਰਭਾਵ ਪੈਂਦਾ ਹੈ। ਹੁਣ ਜਿਹੜੇ ਮਿੱਠਾ ਬੋਲਣ ਵਾਲੇ ਨੇ, ਉਹ ਹਰ ਥਾਂ 'ਤੇ ਸਫਲ ਹੁੰਦੇ ਨੇ, ਜਦਕਿ ਕੌੜਾ ਬੋਲਣ ਵਾਲੇ ਮਨੁੱਖ ਆਪਣੀ ਸੋਚ ਅਤੇ ਮਨ 'ਤੇ ਬੁਰਾ ਪ੍ਰਭਾਵ ਪੈਂਦਾ ਹੈ। ਆਪਣੇ ਵੀ ਉਹਨਾਂ ਦੇ ਮਨ 'ਤੇ ਬੁਰਾ ਪ੍ਰਭਾਵ ਪੈਂਦਾ ਹੈ ਅਤੇ ਸੋਚ 'ਤੇ ਅਤੇ ਦੂਜਿਆਂ ਦੇ ਮਨ 'ਤੇ ਸੋਚ 'ਤੇ ਵੀ ਬੁਰਾ ਪ੍ਰਭਾਵ ਪੈਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਫਿੱਕਾ ਬੋਲਣ ਵਾਲੇ ਨੂੰ ਮੂਰਖ ਕਿਹਾ ਹੈ। ਮਤਲਬ ਜਿਹੜੇ ਲੋਕ ਬੁਰੇ ਸ਼ਬਦ ਇਸਤੇਮਾਲ ਕਰਦੇ ਹਨ, ਵਰਤਦੇ ਹਨ ਜਾਂ ਬੁਰਾ ਬੋਲਦੇ ਹਨ, ਉਹਨਾਂ ਨੂੰ ਮੂਰਖ ਕਿਹਾ ਹੈ। ਅਜਿਹਾ ਮਨੁੱਖ ਆਪਣੇ ਮਾੜੇ ਬੋਲਾਂ ਕਾਰਨ ਹੀ ਭਿੱਜੀਆਂ ਭਿੱਜੀਆਂ ਜੁੱਤੀਆਂ ਦੀ ਮਾਰ ਦੀ ਦਾ ਭਾਗੀ ਹੁੰਦਾ ਹੈ। ਇਹ ਜਿਹੜੇ ਸ਼ਬਦ ਨੇ, ਇਹ ਤੁਸੀਂ ਲਿਖੋ ਨਾ ਲਿਖੋ, ਇੱਕੀ ਬਰਾਬਰ ਹੋਣਗੇ, ਇਹਨਾਂ ਦੇ ਕੋਈ ਨੰਬਰ ਨਹੀਂ ਕੱਟੇ ਜਾਣਗੇ। ਨਿਮਰਤਾ ਅਹਿਮ ਗੁਣ। ਹੁਣ ਜਿਹੜਾ ਨਿਮਰਤਾ ਹੈ ਜਾਂ ਮਿੱਠੇ ਬੋਲਣ ਵਾਲਾ ਵਿਅਕਤੀ ਆ, ਉਹ ਇੱਕ ਅਹਿਮ ਗੁਣ ਹੁੰਦਾ ਸਾਡੀ ਜ਼ਿੰਦਗੀ ਦੇ ਵਿੱਚ। ਨਿਮਰਤਾ ਮਨੁੱਖ ਨੂੰ ਅਦਬ ਸਤਿਕਾਰ ਦਾ ਭਾਗੀਦਾਰ ਬਣਾਉਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਨਿਮਰਤਾ ਪਾਣੀ ਵਾਂਗ ਹੈ।
ਜਿਹੜਾ ਸਦਾ ਨੀਵੇਂ ਪਾਸੇ ਵੱਲ ਆਪ ਮੁਹਾਰੇ ਵਹਿੰਦਾ ਹੈ ਜਾਂਦਾ ਹੈ, ਜਦਕਿ ਹੰਕਾਰ ਅੱਗ ਵਾਂਗ ਹੈ, ਜਿਸ ਦੀਆਂ ਲਾਟਾਂ ਹਮੇਸ਼ਾ ਉਤਾਂਹ ਵੱਲ ਉੱਠਦੀਆਂ ਹਨ। ਇਸੇ ਤਰ੍ਹਾਂ ਗੁਰੂ ਜੀ ਦੀ ਫਰਮ ਗੁਰੂ ਜੀ ਵੀ ਫਰਮਾਉਂਦੇ ਹਨ ਕਿ ਜੇਕਰ ਤੱਕੜੀ ਵਿੱਚ ਕੋਈ ਚੀਜ਼ ਪਾ ਕੇ ਤੋਲੀ ਜਾਵੇ ਤਾਂ ਭਾਰਾ ਪਾਸਾ ਹਮੇਸ਼ਾ ਨੀਵਾਂ ਹੋਵੇਗਾ। ਨਿਮਰਤਾ ਵਿੱਚ ਖੋਟ ਨਹੀਂ ਹੁੰਦੀ ਹੋਣੀ ਚਾਹੀਦੀ, ਭਾਵ ਗੁਣਵਾਨ ਵਿਅਕਤੀ ਹਮੇਸ਼ਾ ਨਿਮਰ ਰਹੇਗਾ। ਜਿਹੜਾ ਗੁਣਵਾਨ ਵਿਅਕਤੀ ਹੈ, ਉਹ ਹਮੇਸ਼ਾ ਜਿਹੜਾ ਹੈਗਾ ਨਿਮਰ ਰਹੇਗਾ। ਹੰਕਾਰ ਇੱਕ ਵੱਡਾ ਔਗੁਣ ਹੈ। ਜਿਹੜਾ ਨਿਮਰਤਾ ਹੈ, ਉਹ ਅਹਿਮ ਗੁਣ ਹੈ ਅਤੇ ਜਿਹੜਾ ਹੰਕਾਰ ਹੈ, ਉਹ ਬਹੁਤ ਵੱਡਾ ਔਗੁਣ ਹੈ। ਇਹ ਮਨੁੱਖ ਨੂੰ ਕਦੇ ਵੀ ਜ਼ਿੰਦਗੀ ਵਿੱਚ ਸਫਲ ਨਹੀਂ ਹੋਣ ਦਿੰਦਾ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਹੰਕਾਰੀ ਪੁਰਸ਼ ਸੀਮਲ ਦੇ ਰੂਪ ਰੁੱਖ ਵਾਂਗ ਉੱਚਾ ਲੰਮਾ ਅਤੇ ਫਲਾਂ ਦੇ ਫੁੱਲਾਂ ਨਾਲ ਲੱਦਿਆ ਜ਼ਰੂਰ ਹੁੰਦਾ ਹੈ, ਪਰ ਉਸ ਤੋਂ ਕਿਸੇ ਨੂੰ ਵੀ ਕੋਈ ਲਾਭ ਨਹੀਂ ਹੁੰਦਾ, ਕਿਉਂਕਿ ਇਸ ਦੀ ਛਾਂ ਨਹੀਂ ਹੁੰਦੀ। ਇਸ ਦੇ ਫਲ ਫਿੱਕੇ ਹੁੰਦੇ ਹਨ ਅਤੇ ਫੁੱਲ ਵੀ ਕੌੜੇ ਅਤੇ ਬ ਬਕਬਕੇ ਹੁੰਦੇ ਹਨ। ਇਸ ਰੁੱਖ ਕੋਲੋਂ ਸਾਰੇ ਪੰਛੀ ਵੀ ਨਿਰਾਸ਼ ਹੀ ਮੁੜਦੇ ਹਨ। ਗੁਰੂ ਜੀ ਲਿਖਦੇ ਹਨ ਅਤੇ ਸ਼ਬਦ ਲਿਖਿਆ ਹੋਇਆ ਹੈ। ਤੁਸੀਂ ਚਾਹੇ ਗੁਰੂ ਜੀ ਲਿਖਦੇ ਹਨ ਨਹੀਂ ਵੀ ਲਿਖ ਸਕਦੇ, ਤਾਂ ਤੁਸੀਂ ਤੁਹਾਡੇ ਕੋਈ ਨੰਬਰ ਨਹੀਂ ਕੱਟੇ ਜਾਣਗੇ। ਇਸ ਤੋਂ ਬਾਅਦ ਅਗਲਾ ਟਾਈਟਲ ਹੈ ਵਿਖਾਵੇ ਵਾਲੀ ਨਿਮਰਤਾ। ਇੱਕ ਜਿਹੜੀ ਨਿਮਰਤਾ ਹੁੰਦੀ ਹੈ, ਉਹ ਦਿਲੋਂ ਹੁੰਦੀ ਹੈ ਅਤੇ ਇੱਕ ਜਿਹੜੀ ਨਿਮਰਤਾ ਹੁੰਦੀ ਹੈ, ਉਹ ਵਿਖਾਵੇ ਵਾਲੀ ਨਿਮਰਤਾ ਹੁੰਦੀ ਹੈ। ਵਿਖਾਵੇ ਨਾਲ ਨਿਮਰਤਾ ਨਿੱਜੀ ਸੁਆਰਥ ਵਾਲੀ ਹੁੰਦੀ ਹੈ। ਇਸ ਦਾ ਦੂਜਿਆਂ ਨੂੰ ਕੋਈ ਲਾਭ ਨਹੀਂ ਹੁੰਦਾ, ਜਿਵੇਂ ਅਪਰਾਧੀ, ਚੋਰ ਅਤੇ ਭ੍ਰਿਸ਼ਟਾਚਾਰੀ ਅਤੇ ਸ਼ਿਕਾਰੀ ਹੁ ਹੱਦੋਂ ਵੱਧ ਝੁਕ ਜਾਂਦੇ ਹਨ, ਉਹਨਾਂ ਤੋਂ ਬਚਣਾ ਚਾਹੀਦਾ ਹੈ। ਜਿਹੜੇ ਲੋਕ ਮਤਲਬੀ ਹੁੰਦੇ ਹਨ, ਉਹ ਪਹਿਲਾਂ ਤਾਂ ਨਿਮਰਤਾ ਨਾਲ ਪੇਸ਼ ਆਉਂਦੇ ਹਨ, ਉਸ ਤੋਂ ਬਾਅਦ ਉਹ ਆਪਣਾ ਮਤਲਬ ਕੱਢ ਕੇ ਚਲੇ ਜਾਂਦੇ ਹਨ ਜਾਂ ਹੰਕਾਰ ਨਾਲ ਗੱਲ ਕਰਦੇ ਹਨ। ਨਿਮਰਤਾ ਧਾਰਨ ਕਰਨ ਲਈ ਯਤਨ। ਹੁਣ ਸਾਨੂੰ ਨਿਮਰਤਾ ਕ ਧਾਰਨ ਕਰਨੀ ਚਾਹੀਦੀ ਹੈ ਅਤੇ ਨਿਮਰਤਾ ਧਾਰਨ ਕਰਨ ਲਈ ਸਾਨੂੰ ਯਤਨ ਕਰਨਾ ਚਾਹੀਦਾ ਹੈ। ਨਿਮਰਤਾ ਹਾਸਿਲ ਕਰਨ ਲਈ ਹਉਮੈ, ਨਫ਼ਰਤ, ਨਿੰਦਿਆ, ਚੁਗਲੀ ਅਤੇ ਹੋਰ ਵਿਸ਼ੇ ਵਿਕਾਰਾਂ ਨੂੰ ਤਿਆਗਣਾ ਪੈਂਦਾ ਹੈ ਅਤੇ ਦਇਆ, ਧੀਰਜ, ਸਬਰ, ਸੰਤੋਖ, ਪਰਉਪਕਾਰ, ਨੇਕੀ ਵਰਗੇ ਗੁਣ ਧਾਰਨ ਕਰਨੇ ਪੈਂਦੇ ਹਨ। ਨਿਮਰਤਾ ਧਾਰਨ ਕਰਨ ਦਾ ਯਤਨ ਕਰਨਾ ਚਾਹੀਦਾ ਹੈ ਸਾਨੂੰ ਸਾਰਿਆਂ ਨੂੰ ਅਤੇ ਨਿਮਰਤਾ ਧਾਰਨ ਕਰਨ ਲਈ ਸਾਨੂੰ ਹਉਮੈ, ਹੰਕਾਰ, ਨਫ਼ਰਤ, ਸਾਰਿਆਂ ਗੁ ਔਗੁਣਾਂ ਨੂੰ ਤਿਆਗਣਾ ਚਾਹੀਦਾ ਹੈ ਅਤੇ ਸਾਨੂੰ ਧੀਰਜ ਅਤੇ ਸਬਰ ਸੰਤੋਖ ਨਾਲ ਸਾਰੇ ਕੰਮ ਕਰਨੇ ਚਾਹੀਦੇ ਹਨ। ਹੁਣ ਨਿਮਰਤਾ ਦੇ ਲਾਭ। ਜ਼ਿੰਦਗੀ ਵਿੱਚ ਮਿੱਠੇ ਬੋਲ ਬੋਲਣ ਅਤੇ ਨਿਮਰਤਾ ਧਾਰਨ ਕਰਨ ਵਾਲਾ ਮਨੁੱਖ ਹਮੇਸ਼ਾ ਸਫਲ ਹੁੰਦਾ ਹੈ। ਅਜਿਹੇ ਲੋਕਾਂ ਨੂੰ ਹਰ ਪਾਸਿਓਂ ਪਿਆਰ ਅਤੇ ਸਤਿਕਾਰ ਮਿਲਦਾ ਹੈ। ਗੁਰੂ ਅੰਗਦ ਦੇਵ ਜੀ ਅਤੇ ਗੁਰੂ ਅਮਰਦਾਸ ਜੀ ਨੇ ਆਪਣੇ ਮਿੱਠੇ ਬੋਲਾਂ ਅਤੇ ਅਤੀ ਦਾ ਨਿਰਮਾ ਦੀ ਨਿਮਰਤਾ ਨਾਲ ਗੁਰਗੱਦੀ ਪ੍ਰਾਪਤ ਕੀਤੀ। ਨਿਮਰ ਅਤੇ ਮਿੱਠੇ ਸੁਭਾਅ ਵਾਲਾ ਵਿਅਕਤੀ ਹਰ ਤਰ੍ਹਾਂ ਦੇ ਨੁਕਸਾਨ ਤੋਂ ਬਚ ਜਾਂਦਾ ਹੈ। ਜਿਵੇਂ ਬਾਂਸ ਲੰਬੀ ਹੋ ਕੇ ਵੀ ਹਨੇਰੀ ਝੱਖੜ ਵੇਲੇ ਨਿਵ ਕੇ ਧਰਤੀ ਨਾਲ ਲੱਗ ਕੇ ਹਨੇਰੀ ਦੀ ਮਾਰ ਤੋਂ ਬਚ ਜਾਂਦਾ ਹੈ, ਪਰ ਆਕੜ ਕੇ ਖੜ੍ਹੇ ਰੁੱਖ ਨੂੰ ਹਨੇਰੀ ਜੜ੍ਹੋਂ ਉਖਾੜ ਕੇ ਪਰਾਂ ਸੁੱਟ ਦਿੰਦੀ ਹੈ। ਹੁਣ ਸਿੱਟਾ ਕੀ ਹੈ ਜਾਂ ਸਾਰੰਸ਼ ਜਾਂ ਸਾਰੇ ਦਾ ਨਿਚੋੜ ਕੀ ਹੈ? ਨਿਰਸੰਦੇਹ ਮਿੱਠਤ ਅਤੇ ਨਿਮਰਤਾ ਮਨੁੱਖੀ ਜੀਵਨ ਵਿਚਲੇ ਮਹਾਨ ਗੁਣ ਹਨ ਅਤੇ ਇਹ ਇੱਕ ਆਦਰਸ਼ਕ ਜੀਵਨ ਦੇ ਵੀ ਤੱਤ ਹਨ। ਤਾਂ ਇਹ ਸਾਡਾ ਸਾਰਾ ਐਸੇ ਸੀਗਾ। ਅਗਲੀ ਵੀਡੀਓ 'ਚ ਆਪਾਂ ਦੂਸਰਾ ਐਸੇ, ਥਰਡ ਐਸੇ ਕਰਾਂਗੇ, ਨਾਨਕ ਦੁਖੀਆ ਸਭ ਸੰਸਾਰ।